ਸਕਰੀਨ ਦੇ ਉੱਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਦੋ ਨੌਜਵਾਨ ਪੁਲਿਸ ਦੀ ਗ੍ਰਿਫਤ ਦੇ ਵਿੱਚ ਤੁਰੇ ਆਉਂਦੇ ਨੇ, ਜਿਨ੍ਹਾਂ ਦੀ ਉਮਰ ਮਹਿਜ਼ ਇੱਕੀ ਤੋਂ ਤੇਈ ਸਾਲ ਦੇ ਵਿਚਕਾਰ ਹੈ, ਪਰ ਇਹਨਾਂ ਦਾ ਕਾਰਨਾਮਾ ਸੁਣ ਕੇ ਸਾਰੇ ਲੋਕ ਹੈਰਾਨ ਰਹਿ ਗਏ ਤੇ ਮਾਪਿਆਂ ਨੂੰ ਵੀ ਆਪਣੀ ਔਲਾਦ ਤੇ ਸ਼ਰਮਸ਼ਾਰ ਹੋਣਾ ਪਿਆ। ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆਇਆ। ਫਿਰੋਜ਼ਪੁਰ ਪੁਲਿਸ ਵੱਲੋਂ ਨਵੇਂ ਸਾਲ ਦੀ ਆਮਦ ਤੇ ਵੱਡੀ ਨਸ਼ੇ ਦੀ ਖੇਪ ਬਰਾਮਦ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ ਅਤੇ ਦੋ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ। ਐਸਐਸਪੀ ਫਿਰੋਜ਼ਪੁਰ ਸੋਮੀਆ ਮਿਸ਼ਰਾ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਅਨੁਸਾਰ ਤਰਨਤਾਰਨ ਅਤੇ ਜੀਰਾ ਦੇ ਰਹਿਣ ਵਾਲੇ ਦੋ ਨਸ਼ਾ ਤਸਕਰਾਂ ਨੂੰ ਪੁਲਿਸ ਵੱਲੋਂ ਵੀਹ ਕਰੋੜ ਰੁਪਏ ਕਰੀਬ ਮੁੱਲ ਦੀ ਤਿੰਨ ਕਿਲੋ ਦੋ ਸੌ ਬਾਹਠ ਗ੍ਰਾਮ ਹੈਰੋਇਨ ਸਣੇ ਗ੍ਰਿਫਤਾਰ ਕੀਤਾ ਹੈ। ਉਹਨਾਂ ਦੱਸਿਆ ਕਿ ਪੁਲਿਸ ਨੂੰ ਖੂਫੀਆ ਜਾਣਕਾਰੀ ਸੀ ਕਿ ਕੁਝ ਨਸ਼ਾ ਤਸਕਰ ਹੈਰੋਇਨ ਦੀ ਤਸਕਰੀ ਕਰ ਰਹੇ ਨੇ, ਜਿਸ ਤੇ ਕੰਮ ਕਰਦੇ ਹੋਏ ਨਾਕਾਬੰਦੀ ਕੀਤੀ ਅਤੇ ਥਾਣਾ ਕੁੱਲਗੜ੍ਹੀ ਦੀ ਪੁਲਿਸ ਨੂੰ ਉਸ ਸਮੇਂ ਸਫਲਤਾ ਹਾਸਲ ਹੋਈ ਜਦੋਂ ਇਹਨਾਂ ਦੋਨੇ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਫਿਰੋਜ਼ਪੁਰ ਪੁਲਿਸ ਵੱਲੋਂ ਦੋ ਹਜ਼ਾਰ ਪੱਚੀ ਕੇ ਪਹਿਲੇ ਦਿਨ ਤਿੰਨ ਦਿਨ ਮੇਂ ਤਿੰਨੋਂ ਦਿਨ ਕਮਰਸ਼ੀਅਲ ਰਿਕਵਰੀ ਕੀਤੀ ਗਈ ਹੈ। ਇਹਦੇ ਵਿੱਚ ਜਿਹੜਾ ਸਾਡਾ ਐਸਐਚਓ ਐਸਐਚਓ ਕੁਲਗੜੀ ਦੀ ਜਿਹੜੀ ਟੀਮ ਹੈ, ਡਿਪਟੀ ਐਸਪੀ ਰੂਰਲ ਦੇ ਨਿਰਦੇਸ਼ਾਂ ਅਨੁਸਾਰ ਜਿਹੜੀ ਕੰਮ ਕਰ ਰਹੀ, ਉਹਨਾਂ ਨੇ ਵੱਡੀ ਕਮਰਸ਼ੀਅਲ ਰਿਕਵਰੀ ਕੀਤੀ ਹੈ। ਇਸ ਦੌਰਾਨ ਇਹਨਾਂ ਨੇ ਮੁਕੱਦਮਾ ਨੰਬਰ ਇੱਕ ਦੋ ਤਾਰੀਖ ਨੂੰ ਦਰਜ ਕੀਤਾ ਹੈ ਐਨਡੀਪੀਐਸ ਐਕਟ ਕੇ ਤਹਿਤ। ਕਮਰਸ਼ੀਅਲ ਰਿਕਵਰੀ ਆਫ ਟੋਟਲ ਤਿੰਨ ਕਿਲੋ ਦੋ ਸੌ ਬਾਹਠ ਗ੍ਰਾਮ ਹੈਰੋਇਨ ਕੀ ਇਹਨਾਂ ਨੇ ਟੋਟਲ ਰਿਕਵਰ ਕੀਤੀ ਹੈ। ਇਹਨਾਂ ਨੇ ਬਹੁਤ ਮਿਹਨਤ ਨਾਲ ਮੁਖਬਰੀ 'ਤੇ ਕੰਮ ਕਰਦੇ ਹੋਏ ਇਹਨਾਂ ਦੀ ਪੂਰੀ ਟੀਮ ਨੇ ਬਹੁਤ ਵਧੀਆ ਪ੍ਰਯਾਸ ਕੀਤਾ ਹੈ ਔਰ ਇਸ ਦੌਰਾਨ ਇਹਨਾਂ ਨੇ ਦੋ ਦੋਸ਼ੀ ਗ੍ਰਿਫਤਾਰ ਕੀਤੇ ਹੈ। ਅਜੇਪਾਲ ਸਿੰਘ, ਜਿਹੜਾ ਤਰਨ ਤਾਰਨ ਨੂੰ ਬਿਲੋਂਗ ਕਰਦਾ ਹੈ, ਉਹਦੀ ਉਮਰ ਇੱਕੀ ਸਾਲ ਹੈਗੀ, ਤੇ ਨਾਲ ਉਸਕੇ ਗੁਰਜਿੰਦਰ ਸਿੰਘ, ਜਿਹੜਾ ਸਦਰ ਜ਼ੀਰਾ ਦਾ ਰਹਿਣ ਵਾਲਾ ਹੈਗਾ, ਜ਼ਿਲ੍ਹਾ ਫਿਰੋਜ਼ਪੁਰ ਦਾ। ਇਹਨਾਂ ਨੇ ਬਹੁਤ ਕੜੀ ਮਿਹਨਤ ਨਾਲ ਕਾਫੀ ਦਿਨ ਤੱਕ ਇਹ ਇਨਪੁਟ 'ਤੇ ਕੰਮ ਕਰ ਰਹੇ ਸੀਗੇ। ਹਰ ਦਿਨ ਅਸੀਂ ਨਾਕੇ ਲਗਾ ਰਹੇ ਨੇ, ਥਾਣੇ ਲੈਵਲ 'ਚ ਲਗਾ ਰਹੇ ਨੇ, ਆਪਣੇ ਡਿਸਟ੍ਰਿਕਟ ਤੇ ਸਬ ਡਿਵੀਜ਼ਨ ਲੈਵਲ 'ਚ ਲਗਾ ਰਹੇ ਨੇ ਔਰ ਅਸੀਂ ਇਹੀ ਕੋਸ਼ਿਸ਼ ਕਰ ਰਹੇ ਹਾਂ ਕਿ ਸੀਆਈਏ ਦੇ ਨਾਲ ਨਾਲ ਸਾਡੀ ਜਿਹੜੀ ਐਸਐਚਓ ਦੀ ਵੀ ਟੀਮ ਹੈ, ਉਹ ਵੀ ਵਧੀਆ ਕਾਰਗੁਜ਼ਾਰੀ ਕਰਤੀ ਰਹੇ।
ਇਹ ਮੈਮ ਇਹਨਾਂ ਨੇ ਕਿੱਥੋਂ ਫੜੀ ਹੈਗੀ ਹੈ ਅ, ਔਰ ਇਹਨਾਂ ਦੇ ਉੱਤੇ ਪਹਿਲੇ ਵੀ ਮੁਕੱਦਮੇ ਦਰਜ ਹੈ?
ਇਹ ਕਿੱਥੋਂ ਮੈਡਮ ਫੜੇ ਫੜੀ ਹੈ?
ਜਿਹੜੇ ਇਹ ਦੋਨੋਂ ਦੋਸ਼ੀ, ਇਨ 'ਤੇ ਪਹਿਲੇ ਕੋਈ ਵੀ ਮੁਕੱਦਮਾ ਦਰਜ ਨਹੀਂ ਹੈ। ਜਿਵੇਂ ਮੈਂਨੇ ਤੁਹਾਨੂੰ ਆਲਰੇਡੀ ਦੱਸਿਆ, ਇਹ ਕਾਫੀ ਕਮ ਉਮਰ ਦੇ, ਇੱਕ ਦੀ ਉਮਰ ਘੱਟ ਉਮਰ ਦੇ ਹੈਗੇ, ਇੱਕ ਦੀ ਉਮਰ ਇੱਕੀ ਸਾਲ ਹੈ ਤੇ ਦੂਜੇ ਦੀ ਤੇਈ ਸਾਲ ਹੈਗੀ। ਔਰ ਇਹਨਾਂ ਨੇ ਜੋ ਪੂਰੀ ਇਹ ਰਿਕਵਰੀ ਇਫੈਕਟ ਕੀ ਹੈ, ਕੁਲਗੜੀ ਏਰੀਆ ਦੇ ਕੁਲਗੜੀ ਦੇ ਏਰੀਆ ਦੇ ਵਿੱਚ ਹੀ ਕੀਤੀ ਹੈ ਜੀ।
ਇਹ ਮੈਮ ਕਿੱਥੋਂ ਲੈ ਕੇ ਆਏ ਹੈਗੇ ਸੀਗੇ?
ਮੈਮ, ਇਹ ਤਰਨਤਾਰਨ ਤੋਂ ਅਹ, ਫਿਰੋਜ਼ਪੁਰ ਆਏ ਨੇ, ਇਹ ਡਿਲੀਵਰੀ ਲੈਣ ਆਏ ਸੀ ਜਾਂ ਦੇਣ ਆਏ ਸੀ?
ਜਿੰਨਾ ਹੁਣ ਤੱਕ ਪਤਾ ਚੱਲਿਆ ਹੈ ਸਾਨੂੰ, ਇਹ ਆਪਣੀ ਡਿਲੀਵਰੀ ਲੈਣ ਵਾਸਤੇ ਆਏ ਸੀਗੇ। ਇਸ ਦੇ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਹੈ, ਉਹਦੇ ਵਿੱਚ ਵੀ ਅਸੀਂ ਕੰਮ ਕਰ ਰਹੇ ਨੇ ਤੇ ਜਿਹੜਾ ਇਹਨਾਂ ਦਾ ਪ੍ਰਾਪਰਟੀ ਫੋਰਫੀਚਰ ਦਾ ਵੀ ਕੰਮ ਹੈ, ਉਹ ਵੀ ਅਸੀਂ ਸਟਾਰਟ ਕਰ ਰਹੇ ਨੇ।
ਇਹ ਮੈਡਮ ਗੱਡੀ ਗੁੱਡੀ ਸੀ ਇਹਨਾਂ ਕੋਲ ਜਿਹਦੇ ਤੇ ਆਏ?
ਹਾਂਜੀ ਹਾਂਜੀ ਉਹਦੀ ਵੀ ਇਹਨਾਂ ਨੇ ਪੂਰੀ ਬਰਾਮਦਗੀ ਕੀਤੀ, ਉਹ ਸਾਰਾ ਕੁਝ ਰਿਕਵਰ ਕੀਤਾ ਗਿਆ ਹੈ।
ਹੋਰ ਮੈਮ ਕੀ ਰਿਕਵਰੀ ਕੀਤੀ ਗਈ ਹੈ ਜੀ?
ਇਸ ਦੌਰਾਨ ਦੂਸਰਾ ਇੱਕ ਤਾਰੀਖ ਤੇ।
ਸੋ ਦੱਸ ਦਈਏ ਕਿ ਪੁਲਿਸ ਵੱਲੋਂ ਆਰੋਪੀਆਂ ਦੇ ਖਿਲਾਫ ਐਨਡੀਪੀਐਸ ਐਕਟ ਤਹਿਤ ਮੁਕੱਦਮਾ ਦਰਜ ਕਰ ਲਿਆ ਅਤੇ ਬੈਕਵਰਡ ਅਤੇ ਫਾਰਵਰਡ ਲਿੰਕ ਖੰਗਾਲਣ ਦੇ ਵਿੱਚ ਜੁਟੀ ਹੋਈ ਹੈ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।